ਕਰ ਰਹੀ ਹੈ ਔਰ ਉਸ ਰਾਜ ਦੀ ਕੁਝ ਚੀਜ਼ਾਂ ਅੱਜ ਰਿਫਲੈਕਟ ਵੀ ਹੋਣੀ ਸ਼ੁਰੂ ਹੋ ਗਈਆਂ ਨੇ, ਤੇ ਉਹਦੇ ਵਾਸਤੇ ਅੱਜ ਅਸੀਂ ਇਹ ਪੱਤਰਕਾਰ ਮਿਲਣੀ ਉਚੇਚੇ ਤੌਰ ਤੇ ਸੱਦੀ ਹੈ। ਔਰ ਸਰੀਨ ਸਾਹਿਬ ਦੇ ਅੱਜ ਮੋਗੇ ਦੇ ਅੰਦਰ ਪ੍ਰੋਗਰਾਮ ਸੀਗੇ ਤੇ ਇਹਨਾਂ ਨੂੰ ਅਸੀਂ ਬੇਨਤੀ ਕਰਕੇ ਮੋਗੇ ਦੇ ਪ੍ਰੋਗਰਾਮ ਕੈਂਸਲ ਕਰਕੇ ਆਪ ਸਭ ਨਾਲ ਰੂਬਰੂ ਹੋਣ ਲਈ ਬੁਲਾਇਆ। ਤੇ ਸਾਡੇ ਨਾਲ ਬੈਠੇ ਨੇ ਰਵੀ ਕਰਨ ਕਾਹਲੋਂ ਜੀ, ਤੁਸੀਂ ਸਾਰੇ ਪਰਿਚਿਤ ਹੋ, ਗੁਰਪ੍ਰੀਤ ਟਿੱਕਾ ਜੀ, ਐਨ ਕੇ ਵਰਮਾ ਜੀ। ਔਰ ਮੈਂ ਹੁਣ ਸਰੀਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਹੈਗਾ ਤੁਰੰਤ ਜਿਸ ਮੰਤਵ ਦੇ ਨਾਲ ਅਸੀਂ ਇਹ ਗੱਲ ਪੱਤਰਕਾਰ ਮਿਲਣੀ ਸੱਦੀ ਹੈ ਔਰ ਜੋ ਸਰਕਾਰ ਕੀ ਕਰਦੀ ਪਈ ਹੈ ਜਿਹੜਾ ਚੰਗਾ ਨਹੀਂ ਹੈ, ਉਹ ਤੁਹਾਡੇ ਨਾਲ ਵਿਸਤਾਰ ਨਾਲ ਚਰਚਾ ਕਰ।
ਸਾਰੇ ਭੈਣ ਭਰਾਵਾਂ ਦਾ ਅੱਜ ਦੀ ਇਸ ਪ੍ਰੈਸ ਮਿਲਣੀ 'ਚ ਬਹੁਤ-ਬਹੁਤ ਸਵਾਗਤ ਹੈ। ਪ੍ਰੈਸ ਦੇ ਵਾਸਤੇ ਕਈ ਚੀਜ਼ਾਂ ਆਪਾਂ ਕਰਦੇ ਹਾਂ, ਅਕਸਰ ਪ੍ਰੈਸ 'ਚ ਮਿਲਦੇ ਰਹਿੰਦੇ ਹਾਂ, ਲੇਕਿਨ ਕਈ ਵਾਰੀ ਐਸੀ ਘਟਨਾਵਾਂ ਹੋ ਜਾਂਦੀਆਂ ਨੇ ਜਿਹੜੀ ਮਨ ਨੂੰ ਬਹੁਤ ਪੀੜਾ ਦਿੰਦੀਆਂ ਨੇ ਕਿ ਕੋਈ ਸਰਕਾਰ ਕਿੰਨਾ ਕੁ ਗਿਰ ਸਕਦੀ ਹੈ, ਰਾਜਨੀਤੀ ਦਾ ਲੈਵਲ ਕਿਸ ਹੱਦ ਤੱਕ ਗਿਰ ਸਕਦਾ ਹੈ। ਔਰ ਸਾਡੀ ਪੰਜਾਬ ਦਾ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਦੂਸਰਾ ਪ੍ਰਸ਼ਾਸਨ ਹੋਵੇ, ਐਡਮਿਨਿਸਟ੍ਰੇਟਿਵ ਪ੍ਰਸ਼ਾਸਨ ਹੋਵੇ, ਉਹ ਕਿੰਨਾ ਕੁ ਆਪਣੇ ਆਪ ਨੂੰ ਇਹਨਾਂ ਨਿਕੰਮਿਆਂ ਨਿਠੱਲਿਆਂ ਦੀ ਸਰਕਾਰ 'ਚ ਅਸਹਾਏ ਹੋ ਕੇ ਉਹਨਾਂ ਦੀ ਡਿਕਟੇਸ਼ਨ ਲੈ ਕੇ ਪੰਜਾਬ ਔਰ ਪੰਜਾਬੀਆਂ ਦੀਆਂ ਭਾਵਨਾਵਾਂ ਦਾ ਕਤਲ ਕਰਦੇ ਨੇ। ਇਹਦਾ ਜਿੰਦਾ ਜਾਗਦਾ ਉਦਾਹਰਣ ਅੱਜ ਸਾਨੂੰ ਦੇਖਣ ਨੂੰ ਮਿਲਿਆ। ਭਾਰਤੀ ਜਨਤਾ ਪਾਰਟੀ ਨੇ ਪਿਛਲੀ ਵੀਹ ਮਈ ਤੋਂ ਬੀਜੇਪੀ ਕੇ ਸੇਵਾਦਾਰ, ਬੀਜੇਪੀ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ, ਇਸ ਪ੍ਰੋਗਰਾਮ ਦੇ ਤਹਿਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਕੇਂਦਰ ਸਰਕਾਰ ਦੁਆਰਾ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਜਿਹੜੀਆਂ ਸਕੀਮਾਂ ਚਲਾਈਆਂ ਗਈਆਂ ਸੀ ਔਰ ਉਹ ਪੰਜਾਬ ਦੇ ਵਿੱਚ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀਆਂ ਸੀ, ਉਹਨਾਂ ਨੂੰ ਪਹੁੰਚਾਉਣ ਦਾ ਜੁਮਾ ਆਪਣੇ ਕਾਰਜਕਰਤਾ ਦੇ ਸਿਰ ਤੇ ਪਾਇਆ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਪਿੰਡ-ਪਿੰਡ ਜਾ ਕੇ ਮੋਦੀ ਸਰਕਾਰ ਦੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਈਆਂ। ਉਹਦਾ ਕੰਮ ਚੱਲ ਰਿਹਾ ਸੀਗਾ। ਅੱਜ ਵੀਹ ਅਗਸਤ ਹੋ ਗਏ, ਲਗਭਗ ਤਿੰਨ ਮਹੀਨੇ ਹੋ ਗਏ। ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਲਗਭਗ ਪੰਦਰਾਂ ਸੌ ਇੱਕ ਪਿੰਡਾਂ ਦੇ ਵਿੱਚ ਸਾਡੇ ਸੇਵਾ ਕੈਂਪ ਲੱਗੇ ਚੌਦਾਂ ਸੌ ਚੁਤਾਲੀ ਚੌਦਾਂ ਸੌ ਚੁਤਾਲੀ ਕੈਂਪ ਲੱਗੇ, ਪੰਦਰਾਂ ਸੌ ਇੱਕ ਪਿੰਡਾਂ ਨੂੰ ਕਵਰ ਹੋਇਆ ਔਰ ਹੁਣ ਤੱਕ ਇੱਕ ਲੱਖ ਛਪੰਜਾ ਹਜ਼ਾਰ ਇੱਕ ਸੌ ਅਠਾਰਾਂ ਬੈਨੀਫੀਸ਼ਰੀਜ਼ ਨੂੰ ਅਸੀਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਦੇਣ 'ਚ ਕਾਮਯਾਬ ਹੋਏ। ਚੌਦਾਂ ਸੌ ਚੁਤਾਲੀ ਕੈਂਪ ਲੱਗੇ ਨੇ, ਜਿਹਦੇ 'ਚ ਪੰਦਰਾਂ ਸੌ ਇੱਕ ਪਿੰਡ ਕਵਰ ਹੋਏ ਔਰ ਇੱਕ ਲੱਖ ਛਪੰਜਾ ਹਜ਼ਾਰ ਇੱਕ ਸੌ ਅਠਾਰਾਂ ਇੱਕ ਲੱਖ ਛਪੰਜਾ ਹਜ਼ਾਰ ਇੱਕ ਸੌ ਅਠਾਰਾਂ ਬੈਨੀਫੀਸ਼ਰੀਜ਼ ਨੂੰ, ਜਿਨ੍ਹਾਂ ਨੂੰ ਹੁਣ ਤੱਕ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਨਹੀਂ ਸੀ ਪਹੁੰਚਿਆ, ਅਸੀਂ ਉਹ ਉਹਨਾਂ ਤੱਕ ਪਹੁੰਚਾਇਆ। ਔਰ ਇਹ ਸਾਡਾ ਲਗਭਗ ਉਨਤਾਲੀ ਵਿਧਾਨ ਸਭਾ ਦੇ ਵਿੱਚ ਇਹ ਕਾਰਜਕ੍ਰਮ ਚੱਲ ਰਿਹਾ ਸੀਗਾ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਇਹ ਵੀ ਇਸ ਸਰਕਾਰ ਕੋਲੋਂ ਹਜਮ ਨਹੀਂ ਹੋਇਆ। ਅਸੀਂ ਸਰਕਾਰ ਕੋਲੋਂ ਕੋਈ ਦਮੜੀ ਨਹੀਂ ਲੈ ਰਹੇ, ਕੋਈ ਸਹਾਇਤਾ ਨਹੀਂ ਲੈ ਰਹੇ। ਸਾਡੇ ਵੋਲੰਟੀਅਰਸ ਖੁਦ ਜਾ ਕੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਨੇ ਔਰ ਪਿੰਡਾਂ 'ਚ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਮੈਂ ਤੁਹਾਨੂੰ ਇੱਕ ਉਹਦੀ ਝਲਕ ਦਿਖਾਉਣਾ ਚਾਹੁੰਦਾ।
ਲਾਈਟ।
ਪੰਜ ਲੱਖ ਦੇ ਵਿੱਚ ਸਾਡਾ ਪੂਰਾ ਫ੍ਰੀ ਇਲਾਜ ਹੋਇਆ ਹੈ।
ਬਹੁਤ ਵਧੀਆ ਕੰਮ ਕਰ ਰਹੇ ਨੇ ਬੀਜੇਪੀ ਵਾਲੇ, ਬਹੁਤ ਵਧੀਆ, ਚੰਗਾ ਲੱਗਿਆ ਜੀ ਸਾਨੂੰ।
ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ।
ਜੇ ਨਾ ਕਾਰਡ ਹੁੰਦਾ, ਸਾਡਾ ਬੰਦਾ ਮਰ ਜਾਂਦਾ।
ਬੀਜੇਪੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਕਿ ਇਹ ਸਕੀਮਾਂ ਸਾਡੇ ਪਿੰਡ ਪਹੁੰਚਦੀਆਂ ਕੀਤੀਆਂ।
ਸਾਨੂੰ ਬੀਜੇਪੀ ਦੇ ਬਹੁਤ ਫਾਇਦਾ ਹੋਇਆ ਜੀ, ਜਿਨ੍ਹਾਂ ਨੇ ਸਾਡੇ ਘਰ ਆ ਕੇ ਕਾਰਡ ਬਣਾ ਦਿੱਤੇ।
ਅਸੀਂ ਬੀਜੇਪੀ ਦੇ ਵਰਕਰਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਜੋ ਕਿ ਪਿੰਡ ਪਿੰਡ, ਘਰ ਘਰ ਆ ਕੇ ਕੰਮ ਕਰ ਰਹੇ ਨੇ, ਕਾਰਡ ਬਣਾ ਰਹੇ, ਸਕੀਮਾਂ ਦੱਸ ਰਹੇ, ਸਭ ਕੁਝ ਕਰ ਰਹੇ ਨੇ।
ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਘਰਾਂ ਬੈਠਿਆਂ ਨੂੰ ਹੀ ਸਾਰੀਆਂ ਸਹੂਲਤਾਂ ਦੇ ਦਿੱਤੀਆਂ।
ਉਹਦੇ ਵਾਸਤੇ ਜੇ ਕਾਰਡ ਬਣ ਰਹੇ ਆ, ਸਾਰਿਆਂ ਨੂੰ ਵਧੀਆ ਸਹੂਲਤ ਹੈ, ਵਧੀਆ ਉਪਰਾਲਾ ਸਰਕਾਰ ਦਾ ਜੀ।
ਵਧੀਆ, ਬਹੁਤ ਵਧੀਆ ਢੰਗ ਨਾਲ ਕੰਮ ਹੋ ਰਿਹਾ। ਤੁਹਾਡੇ ਜਿਹੜੇ ਵਰਕਰ ਹੈ, ਬਹੁਤ ਸਹਿਯੋਗ ਕਰ ਰਹੇ ਆ।
ਬਹੁਤ ਧੰਨਵਾਦ ਇਹਨਾਂ ਦਾ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਔਰ ਪੂਰੀ ਟੀਮ ਦਾ, ਜਿਨ੍ਹਾਂ ਨੇ ਆ ਕੇ ਇੱਥੇ ਇਹ ਕਾਰਡ ਅਪਡੇਟ ਕੀਤੇ ਔਰ ਬਣਾਏ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਬੀਜੇਪੀ ਦਾ।
ਵਧੀਆ ਲੱਗੀਆਂ ਸਕੀਮਾਂ, ਬੀਜੇਪੀ ਵਾਲਾ ਉਪਰਾਲਾ ਬਹੁਤ ਵਧੀਆ ਹੈ।
ਇਲਾਜ ਕਰਾਉਣ ਵਾਸਤੇ ਸਾਡੇ ਕੋਲ ਇਹ ਕਾਰਡ ਮੌਜੂਦ ਹੈਗੇ।
ਰਿਸਪੌਂਸ ਬਹੁਤ ਵਧੀਆ ਹੁੰਦਾ ਹੈ, ਉਹ ਖੁਸ਼ ਹੁੰਦੇ ਹੈ ਕਿ ਸਾਡਾ ਕਾਰਡ ਬਣਿਆ ਹੈ। ਕਈ ਲੋਕਾਂ ਨੂੰ ਤਾਂ ਇਸ ਸਕੀਮ ਬਾਰੇ ਪਤਾ ਹੀ ਨਹੀਂ ਸੀ।
ਤੇ ਇਹਦੇ ਵਿੱਚ ਸਾਡਾ ਫ੍ਰੀ ਮੁਫਤ ਇਲਾਜ ਹੋਣਾ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ।
बीजेपी सरकार बहुत बढ़िया सरकार है जी, गरीबों के साथ जुड़ी हुई है।
ਨਰਿੰਦਰ ਮੋਦੀ ਭਾਈ ਸਾਹਿਬ ਦੀ ਨੀਤੀਆਂ ਨੂੰ ਲੈ ਕੇ ਮੇਰਾ ਪਿੰਡ ਪਹਿਲੇ ਨੰਬਰ ਤੋਂ ਬੂਥ ਜਿੱਤਿਆ ਹੈਗਾ।
ਕੰਮ ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਅੱਛੀ ਡੀਲਿੰਗ ਹੋ ਰਹੀ ਹੈ।
ਸਾਨੂੰ ਇਹਦਾ ਫਾਇਦਾ ਹੀ ਫਾਇਦਾ ਹੋਇਆ ਕਾਰਡ ਦਾ ਜੀ। ਅਸੀਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਕਾਰਡ ਬਣਾਇਆ।
ਮੋਦੀ ਸਰਕਾਰ ਹੈ, ਉਹਨਾਂ ਦਾ ਜ਼ਿਆਦਾ ਧੰਨਵਾਦੀ ਆ ਬਹੁਤ, ਜਿਹਨੇ ਸਾਡੇ ਗਰੀਬਾਂ ਵਾਸਤੇ, ਬਜ਼ੁਰਗਾਂ ਵਾਸਤੇ ਮਦਦ ਕਰਨ ਵਾਸਤੇ ਸੋਚਿਆ।
ਬਹੁਤ ਵਧੀਆ ਕੰਮ ਕੀਤਾ ਜੀ। ਮੇਰੇ ਘਰ ਦੇ ਹੈਂਡੀਕੈਪ ਹੈ ਪੰਦਰਾਂ ਸਾਲ ਤੋਂ ਤੇ ਘਰੇ ਆ ਕੇ ਤੁਸੀਂ ਕਾਰਡ ਬਣਾਇਆ। ਮੈਂ ਮੋਦੀ ਸਾਹਿਬ ਦਾ ਧੰਨਵਾਦ ਕਰਦਾ ਜੀ। ਹਾਂਜੀ, ਰੀੜ੍ਹ ਦੀ ਹੱਡੀ ਫ੍ਰੈਕਚਰ ਹੈ ਜੀ ਦੋਨਾਂ ਦੀ ਤੇ ਪੰਦਰਾਂ ਸਾਲ ਹੋ ਗਏ ਮੰਜੇ ਤੇ ਹੀ।
ਠੀਕ ਹੈ।
ਹਾਂਜੀ, ਚੱਕ ਕੇ ਬਾਹਰ ਕੱਢਦੇ ਹਾਂ, ਚੱਕ ਕੇ ਅੰਦਰ ਕਰਦੇ ਹਾਂ ਜੀ।
ਤੁਸੀਂ ਇਹ ਦੇਖਿਆ, ਲਾਈਟਸ ਆਫ ਕਰ ਦਿਓ। ਤੁਸੀਂ ਇਹ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਡੇ ਕਾਰਜਕਰਤਾ ਘਰ ਘਰ, ਪਿੰਡ ਪਿੰਡ ਜਾ ਕੇ ਲੋੜਵੰਦਾਂ ਦੀ ਜਿਹੜੀ ਉਹ ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਦੇ ਰਹੇ ਨੇ। ਔਰ ਇਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕਿ ਰੋਜ਼ ਦੀ ਫੁੱਟਫਾਲ ਲਗਭਗ ਦੋ ਸੌ ਤੋਂ ਢਾਈ ਸੌ ਤੋਂ ਤਿੰਨ ਸੌ ਤੱਕ ਦੀ ਇੱਕ ਇੱਕ ਪਿੰਡ 'ਚ ਪੈ ਰਹੀ ਹੈ। ਉਹਨਾਂ 'ਚ ਮੈਂ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਬੈਨੀਫਿਟ ਹੋ ਸਕਦਾ, ਕੋਈ ਐਲੀਜੀਬਿਲਟੀ ਕੰਡੀਸ਼ਨਸ ਹੈਗੀਆਂ ਨੇ, ਲੇਕਿਨ ਜਿਹੜੇ ਵੀ ਐਲੀਜੀਬਲ ਉੱਥੇ ਪਿੰਡਾਂ ਦੇ ਲੋਕ ਆ ਰਹੇ ਸੀਗੇ, ਉਹਨਾਂ ਨੂੰ ਉਸ ਔਨ the spot ਸੁਵਿਧਾ ਦੇਣ ਦਾ, ਕਿਉਂਕਿ ਇਹ ਸਾਰਾ ਕੰਮ ਆਨਲਾਈਨ ਸਿਸਟਮ ਹੈਗਾ, ਲੋਕਾਂ ਨੂੰ ਦੱਸਣਾ ਔਰ ਜਿੱਥੇ ਔਖ ਹੈ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਔਨ the spot ਉਹਦਾ ਕਾਰਡ ਵੀ ਕੱਢ ਕੇ ਦੇਣਾ, ਔਨ the spot scheme ਦੇ ਵਿੱਚ ਅਪਲਾਈ ਕਰਾਉਣਾ, ਇਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਨੇ ਸਾਡੇ ਵਲੰਟੀਅਰਸ ਜਾ ਕੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸੁਵਿਧਾ ਪ੍ਰਦਾਨ ਕਰ ਰਹੇ ਸੀਗੇ। ਲਗਭਗ ਅਸੀਂ ਅੱਠ ਦਸ ਸਕੀਮਾਂ ਦੇ ਉੱਤੇ ਕੰਮ ਕਰ ਰਹੇ ਸੀ ਜਿਹੜੀ ਕੇਂਦਰ ਸਰਕਾਰ ਦੀਆਂ ਲੋਕਾਂ ਤੱਕ ਪਹੁੰਚੀਆਂ ਨਹੀਂ ਸੀ, ਜਿਹਦੇ 'ਚ ਆਯੁਸ਼ਮਾਨ ਭਾਰਤ ਯੋਜਨਾ ਹੈ, ਜਿਹਦੇ 'ਚ ਸੱਤਰ ਸਾਲ ਤੋਂ ਉੱਪਰ ਔਰ ਸੱਤਰ ਸਾਲ ਤੋਂ ਥੱਲੇ ਦੋਨੋਂ ਕੈਟਾਗਰੀਜ਼ ਦੇ ਲੋਕ ਨੇ, ਜਿਨ੍ਹਾਂ ਤੱਕ ਹਜੇ ਤੱਕ ਇਹ ਸੁਵਿਧਾ ਨਹੀਂ ਸੀ ਪਹੁੰਚੀ। ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਲੋਕ ਜਿਹੜੇ ਬੇਘਰ ਲੋਕ ਨੇ, ਜਿਹਨਾਂ ਦੇ ਘਰ ਦੇ ਉੱਪਰ ਛੱਤਾਂ ਨਹੀਂ ਗਈਆਂ, ਉਹਨਾਂ ਨੂੰ ਉਸ ਦੇ ਵਿੱਚ ਅਪਲਾਈ ਕਰਵਾਉਣਾ, ਈ ਸ਼ਰਮ ਕਾਰਡ ਬਣਵਾ ਕੇ ਦੇਣਾ, ਤਾਂ ਕਿ ਅਸੀਂ ਸਮਝਦੇ ਹਾਂ ਕਿ ਈ ਸ਼ਰਮ ਕਾਰਡ ਦੇ ਵਿੱਚ ਬਹੁਤ ਸਾਰੀਆਂ ਲਾਭ ਜਿਹੜੇ ਹੈਗੇ ਨੇ, ਜਿਹੜੇ ਉਹ ਕਾਰਡ ਹੋਲਡਰਸ ਹੈਗੇ ਨੇ, ਉਹਨਾਂ ਨੂੰ ਮਿਲਨੇ। ਉਹਦੇ 'ਚ ਲੋਕਾਂ ਦੀ ਪੈਨਸ਼ਨ, ਅਨੇਕ ਤਰ੍ਹਾਂ ਦੀਆਂ ਪੈਨਸ਼ਨਸ ਹੈਗੀਆਂ ਨੇ, ਉਹ ਲੋਕਾਂ ਦੀਆਂ ਪੈਨਸ਼ਨਸ ਦੇ ਅਪਲਾਈ ਕਰਵਾਉਣਾ, ਪੀਐਮ ਸੂਰਿਆ ਘਰ ਮੁਫਤ ਬਿਜਲੀ ਯੋਜਨਾ, ਉਹਦੇ ਵਾਸਤੇ ਲੋਕਾਂ ਨੂੰ ਰਜਿਸਟਰ ਕਰਵਾਉਣਾ। ਇਹਦੇ ਨਾਲ ਨਾਲ ਭੈਣਾਂ ਵਾਸਤੇ ਟੂਲ ਕਿੱਟ ਯੋਜਨਾ, ਜਿਹਦੇ 'ਚ ਕਿ ਭੈਣਾਂ ਨੂੰ ਸਿਲਾਈ ਦੀਆਂ ਮਸ਼ੀਨਾਂ ਸਿਖਲਾਈ ਔਰ ਉਹਦੇ ਬਾਅਦ ਉਹਨਾਂ ਨੂੰ ਮਸ਼ੀਨਾਂ ਦੇਣੀਆਂ। ਇਸ ਤਰ੍ਹਾਂ ਦੀਆਂ ਅੱਠ ਦਸ ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੇ, ਅਸੀਂ ਉਹਦਾ ਲਾਭ ਲੋਕਾਂ ਨੂੰ ਘਰ ਘਰ ਜਾ ਕੇ ਪਹੁੰਚਾ ਰਹੇ ਸੀਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਇਹ ਲੋਕਾਂ ਤੱਕ ਆਨਲਾਈਨ ਸਰਵਿਸਿਜ਼ ਪ੍ਰੋਵਾਈਡ ਕਰਕੇ ਭਾਰਤੀ ਜਨਤਾ ਪਾਰਟੀ ਨੇ ਕੋਈ ਗੁਨਾਹ ਕੀਤਾ? ਕਿਆ ਪੰਜਾਬ ਦੇ ਵਿੱਚ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਪਹੁੰਚਾਉਣਾ ਇੱਕ ਗੁਨਾਹ ਹੈ? ਕਿਆ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਲੈਣ ਦਾ ਹੱਕ ਨਹੀਂ ਹੈਗਾ? ਇਸ ਨਿਕੰਮੀ ਔਰ ਨਿਠੱਲੀ ਸਰਕਾਰ ਨੇ ਆਪ ਤੇ ਕੁਝ ਕੀਤਾ ਨਹੀਂ, ਉਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਵੀ ਇਹੀ ਕੁਝ ਕੀਤਾ, ਤੇ ਨੁਕਸਾਨ ਕਿਹਦਾ ਹੋਇਆ? ਸਾਡੇ ਪੰਜਾਬੀ ਭੈਣ ਭਰਾਵਾਂ ਦਾ ਹੋਇਆ ਨਾ ਨੁਕਸਾਨ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਇੱਕ ਲੱਖ ਛਪੰਜਾ ਹਜ਼ਾਰ ਇੱਕ ਸੌ ਅਠਾਰਾਂ ਲਾਭਾਰਥੀ ਹੁਣ ਤੱਕ ਹੋਏ ਨੇ, ਔਰ ਜੋ ਛਪੰਜਾ ਪਰਸੈਂਟ ਸਾਡੀ ਐਸਸੀ ਆਬਾਦੀ ਜਿਹੜੀ ਹੁੰਦੀ ਹੈ, ਉਹਨਾਂ ਨੇ ਲਾਭ ਲਿੱਤਾ, ਲਗਭਗ ਉੱਨੀ ਪਰਸੈਂਟ ਓਬੀਸੀ ਆਬਾਦੀ ਨੇ ਲਾਭ ਲਿੱਤਾ ਔਰ ਛੱਬੀ ਪਰਸੈਂਟ ਇਹਦੇ ਲਾਭਾਰਥੀ ਜਿਹੜੇ ਹੈਗੇ ਨੇ ਜਨਰਲ ਕੈਟਾਗਰੀ ਦੇ ਨੇ। ਕਿਆ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੀ ਯੋਜਨਾ ਦਾ ਲੈਣ ਦਾ ਲਾਭ ਲੈਣ ਦਾ ਕੋਈ ਹੱਕ ਨਹੀਂ ਹੈਗਾ? ਔਰ ਬੜੇ ਭਾਰੀ ਮਨ ਨਾਲ ਕਹਿਣਾ ਪੈਂਦਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ, ਜਿਵੇਂ ਮੈਂ ਦੱਸਿਆ ਕਿ ਸਾਡੇ ਉਨਤਾਲੀ ਥਾਵਾਂ ਦੇ ਉੱਤੇ ਅੱਜ ਕੈਂਪ ਲੱਗੇ ਹੋਏ ਸੀਗੇ, ਇਸ ਨਿਕੰਮੀ ਔਰ ਨਿਠੱਲੀ ਸਰਕਾਰ ਦੇ ਜਿਹੜੇ ਪੈਰੋਕਾਰ ਬਣੇ ਹੋਏ ਨੇ, ਜਿਨ੍ਹਾਂ ਦਾ ਬਿਆਨ ਬਹੁਤ ਚਰਚਿਤ ਹੋਇਆ, ਮਨੀਸ਼ ਸਿਸੋਦੀਆ ਜੀ, ਅਸੀਂ ਸਾਰਿਆਂ ਨੇ ਸੁਣਿਆ ਕਿ ਉਹ ਆਪਣੇ ਵਲੰਟੀਅਰਸ ਨੂੰ ਕੀ ਕਹਿ ਰਹੇ ਨੇ। ਦੋ ਹਜ਼ਾਰ ਸਤਾਈ ਦੇ ਚੁਣਾਵ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਕੁਐਸਚਨ ਆਨਸਰ, ਲੜਾਈ ਝਗੜਾ, ਜੋ ਕਰਨਾ ਪਵੇ ਉਹ ਕਰਾਂਗੇ। ਉਹਦੀ ਪਹਿਲੀ ਝਲਕ ਜਿਹੜੀ ਹੈਗੀ ਹੈ ਅੱਜ ਪੰਜਾਬ ਨੂੰ ਦੇਖਣੀ ਪੈ ਰਹੀ ਹੈ, ਜਦੋਂ ਉਨਤਾਲੀ ਦੇ ਉਨਤਾਲੀ ਕੈਂਪਾਂ ਨੂੰ ਬੰਦ ਕਰਾਉਣ ਵਾਸਤੇ ਪੁਲਿਸ ਨੂੰ ਭੇਜਿਆ ਗਿਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਭੇਜਿਆ ਗਿਆ ਕਿ ਅਸੀਂ ਇਹ ਕੈਂਪ ਨਹੀਂ ਲੱਗਣ ਦੇਵਾਂਗੇ। ਕਿਤੇ ਕਿਹਾ ਗਿਆ ਤੁਸੀਂ ਪੈਸੇ ਲੈਂਦੇ ਹੋ, ਕਿਤੇ ਕਿਹਾ ਗਿਆ ਪਰਮਿਸ਼ਨ ਦਿਖਾਓ। ਉਹ ਮੈਂ ਇਹਨਾਂ ਕਮਲਿਆਂ ਨੂੰ ਪੁੱਛਦਾ ਵਾਂ, ਕਿਆ ਕਿਸੇ ਨੂੰ ਹੈਲਪ ਕਰਨਾ, ਉਹ ਸਰਕਾਰੀ ਯੋਜਨਾ ਦਾ ਲਾਭ ਲੈ ਲਵੇ, ਇਹਦੇ ਵਾਸਤੇ ਸਰਕਾਰ ਨੂੰ ਪੁੱਛਣਾ ਪਏਗਾ? ਜਿਹੜੀ ਮੁਫਤ ਸੇਵਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਉਹਦੇ ਵਾਸਤੇ ਸਾਨੂੰ ਸਰਕਾਰ ਨੂੰ ਪੁੱਛਣਾ ਪਏਗਾ? ਔਰ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਪੈਸੇ ਲੈ ਕੇ ਕੰਮ ਕਰ ਰਹੇ ਹਾਂ, ਉਹਦੀ ਵੀ ਕੁਝ ਝਲਕ ਤੁਹਾਨੂੰ ਦਿਖਾ ਦਿੰਦਾ ਮੈਂ।
ਗੱਲਬਾਤ ਹੋ ਗਈ, ਕਿਸੇ ਨੇ ਪੈਰ ਨਹੀਂ ਲਾਉਣਾ, ਠੀਕ ਹੈ ਨਾ? ਮੇਰੀ ਬੇਨਤੀ ਹੈ ਤੁਹਾਨੂੰ, ਪਰਮਿਸ਼ਨ ਲੈ ਲਓ ਡੀਸੀ ਸਾਹਿਬ ਦੀ, ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ, ਅਸੀਂ ਤੁਹਾਡੇ ਨਾਲ ਕਰਾਂਗੇ, ਪਰ ਜਦ ਤੱਕ ਤੁਹਾਡੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਨਹੀਂ ਹੈਗੀ, ਮੈਂ ਆਪਣੇ ਏਰੀਏ 'ਚ ਵੜਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਦੇਵਾਂਗਾ। ਕਲੀਅਰ ਕੱਟ ਗੱਲ, ਠੀਕ ਹੈ ਜੀ?
ਬਿਲਕੁਲ ਠੀਕ।
ਮੇਰੀ ਬੇਨਤੀ ਹੈ।
ਸਾਡੀ ਬੇਨਤੀ ਹੁਣ ਸੁਣ ਲਓ, ਤੁਹਾਡਾ ਹੁਕਮ ਸੁਣ ਲਿਆ ਸੀ। ਸਾਡੀ ਬੇਨਤੀ ਇਹ ਹੈ ਵੀ ਕੈਂਪ ਅਸੀਂ ਲਗਾਤਾਰ ਡੇਢ ਮਹੀਨੇ ਤੋਂ ਲਾ ਰਹੇ ਹਾਂ।
ਸਰ, ਮੇਰਾ ਹੁਣ ਤੋਂ ਮੈਂ ਕੱਲ ਲੱਗਿਆ ਇੱਥੇ, ਮੈਂ ਕੱਲ ਜੁਆਇਨ ਕੀਤਾ।
ਠੀਕ ਹੈ।
ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੈ, ਅਗਰ ਕਿਸੇ ਨੇ ਇਤਰਾਜ਼ ਕੀਤਾ ਤੇ ਮੈਂ ਆਇਆ।
ਸਾਨੂੰ ਅੱਜ ਦਾ ਟਾਈਮ
ਮੇਰਾ ਏਰੀਆ ਆ ਨਹੀਂ।
ਅੱਜ ਤੁਸੀਂ ਸਿਕਿਉਰਿਟੀ ਦੇ ਦਿਓ।
ਤੁਸੀਂ ਜਾਓ ਵਾਪਸ, ਆਪਣਾ ਕੰਮ ਕਰੋ। ਡੀਸੀ ਸਾਹਿਬ ਤੋਂ ਮੈਨੂੰ ਮੈਸੇਜ ਕਰਾ ਦਿਓ ਫੋਨ ਤੇ, ਮੈਨੂੰ ਪਰਮਿਸ਼ਨ ਲਿਆ ਕੇ ਦਿਓ। ਅਗਰ ਤੁਹਾਡੇ ਕੋਲ ਹੁਣ ਕੋਈ ਪਰਮਿਸ਼ਨ ਹੈ, ਤੁਸੀਂ ਹੁਣ ਲਾ ਲਓ।
ਨਹੀਂ, ਸਾਡੇ ਕੋਲ ਕੋਈ
ਉਸ ਤੋਂ ਬਿਨਾ ਮੈਂ ਆਪਣੇ ਏਰੀਆ ਦੇ ਵਿੱਚ ਕੋਈ ਕਾਰਵਾਈ ਪ੍ਰਸ਼ਾਸਨ ਤੋਂ ਬਿਨਾ ਨਹੀਂ ਕਰਨ ਦਵਾਂਗਾ।
ਨਹੀਂ, ਇਹ ਸਾਰੇ ਪੰਜਾਬ 'ਚ ਲੱਗ ਰਹੇ ਨੇ ਸਾਰੇ, ਇਹ ਆਪਣੇ
ਸਰ, ਮੈਂ ਆਪਣੇ ਏਰੀਆ 'ਚ ਨਹੀਂ ਕਰਦਾ, ਉਹ ਮੈਨੂੰ ਪਰਮਿਸ਼ਨ ਚਾਹੀਦੀ ਹੈ। ਮੈਂ ਕਿਸੇ ਤੋਂ ਕੀ ਲੈਣਾ?
ਸਾਰੇ ਪੰਜਾਬ 'ਚ ਲੱਗ
ਸਾਰੇ ਪੰਜਾਬ ਜੋ ਮਰਜ਼ੀ ਹੋਵੇ, ਮੈਂ ਆਪਣੇ ਤੋਂ ਜ਼ਿੰਮੇਵਾਰ ਹਾਂ। ਮੈਂ ਆਪਣੀ ਜਾਨ ਬਚਾਣੀ, ਮੈਂ ਕਿਸੇ ਤੋਂ ਕੀ ਲੈਣਾ?
ਫਿਰ ਸਾਨੂੰ ਅੱਜ ਦਾ ਟਾਈਮ ਦਿਓ ਜੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਜਾਓ, ਕਲੀਅਰ ਕੱਟ ਕਰ ਜਾਓ।
ਸਾਰਿਆਂ ਨੂੰ ਬੇਨਤੀ ਹੈ ਸਾਡੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕਾਰਡ ਬਣਾਈਏ, ਜਿਹੜੀਆਂ ਵੀ ਭਾਜਪਾ ਦੀਆਂ ਨੀਤੀਆਂ ਨੇ ਤੁਹਾਡੇ ਤੱਕ ਅਸੀਂ ਪਹੁੰਚਾਈਏ, ਪਰ ਕੋਸ਼ਿਸ਼ ਹੈ ਸਾਡੀ, ਜੇ ਆਮ ਪਾਰਟੀ ਕਰਨ ਦੇਊਗੀ ਤਾਂ ਹੀ ਹੋ ਸਕਦਾ। ਸਰਕਾਰ ਆਮ ਪਾਰਟੀ ਦੀ ਹੈ, ਆਮ ਪਾਰਟੀ ਇਹ ਨਹੀਂ ਚਾਹੁੰਦੀ ਵੀ ਕੰਮ ਕਿਸੇ ਦਾ ਭਲੇ ਦਾ ਕੰਮ ਹੋ ਜਾਵੇ। ਤੇ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦੁਬਾਰਾ ਜਦੋਂ ਸਾਨੂੰ ਟਾਈਮ ਮਿਲੂਗਾ ਫੇਰ ਆਵਾਂਗੇ। ਕਰੀਏ ਕੀ ਜੀ? ਆਮ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ ਕੰਮ ਹੋ ਜਾਏ, ਇੱਥੋਂ ਦਾ ਐਮਐਲਏ ਨਹੀਂ ਚਾਹੁੰਦਾ।
ਨਹੀਂ ਹੋਣ ਦਿੰਦੇ, ਸਾਡਾ ਕੋਈ ਕਸੂਰ ਨਹੀਂ ਹੈਗਾ।
ਹਾਂ
ਹਾਂਜੀ।
ਜਿਹਦੇ ਇੱਕ ਇੱਕ ਗਾਲੇ, ਜਿਹਦੇ ਦੋ ਨੇ ਦੋ ਗਲੇ ਨੇ।
ਘਰ ਘਰ ਚਿੱਟਾ ਵਿਕਦਾ ਹੈ ਸਰਕਾਰ।
ਦੁਕਾਨਾਂ ਨੇ ਅਗਲੇ ਦੇ ਕਰੀਆਂ ਹੋਈਆਂ, ਜਿਹਦੇ ਇੱਕ ਇੱਕ ਬੱਚਾ ਪਾਲਿਆ ਪਿਆ ਹੁਣ।
ਥੋਤੋਂ ਕੋਈ ਕਾਰਡ ਬਣਾਉਣ ਦੇ ਪੈਸੇ?
ਕੋਈ ਪੈਸਾ ਨਹੀਂ ਲਿਆ ਹੈਗਾ।
ਹਾਂਜੀ, ਥੋਤੋਂ ਕੋਈ ਥੋਤੋਂ ਜੀ?
ਹਾਂ ਜੀ, ਕੋਈ ਪੈਸਾ ਨਹੀਂ ਲਿਆ, ਕਿਸੇ ਤੋਂ ਕੁਝ ਨਹੀਂ ਲਿਆ ਜੀ। ਇਹ ਬਿਲਕੁਲ ਝੂਠ ਆ ਬਿਲਕੁਲ। ਜਿਹਨੇ ਵੀ ਸ਼ਿਕਾਇਤ ਕਰੀ, ਦੇਖੋ ਗਲਤ ਕਰੀ ਹੈ ਜੀ। ਕੋਈ ਸਾਤੋਂ ਉਹਨਾਂ ਨੇ ਪੈਸਾ ਨਹੀਂ ਲਿੱਤਾ, ਨਾ ਕੋਈ ਗੱਲਬਾਤ ਇਹੀ ਹੈਗੀ ਹੈ। ਇੱਥੇ ਇਹ ਕੰਮ ਕਰ ਰਹੇ ਸੀ ਗਰੀਬਾਂ ਦੇ, ਇਹ ਰੋਕਿਆ ਗਿਆ ਜੀ।
ਉਹਨਾਂ ਨੇ ਜੇ ਆਹ ਕੰਮ ਕਰੇ ਨਹੀਂ ਹੈਗੇ, ਜੇ ਕੰਮ ਕਰਨ ਲੱਗੇ ਨੇ ਉਹਨਾਂ ਨੂੰ ਰੋਕ ਰਹੇ ਨੇ। ਉਹਨਾਂ ਨੇ ਹੁਣ ਤੱਕ ਸਰਕਾਰ ਨੂੰ ਖਾਧਾ ਹੀ ਆ, ਜਿੰਨੇ ਵੀ ਐਮਸੀ ਬਣੇ।
ਕਿਸੇ ਤੋਂ ਕੁਝ ਵੀ ਨਹੀਂ ਲੈਤਾ ਗਿਆ ਜੀ। ਇਹਨਾਂ ਨੇ ਇਹਨਾਂ ਨੇ ਸਾਰਾ ਕੰਮ ਪੰਜਾਬ ਸਰਕਾਰ ਨੇ, ਕੀ ਕਹਿੰਦੇ ਆ, ਪਾਲਿਸੀਆਂ ਜੋ ਜੋ ਦਿੱਲੀ ਤੋਂ ਪਾਲਿਸੀਆਂ ਸਰਕਾਰ, ਮੋਦੀ ਸਰਕਾਰ ਦੀਆਂ ਆਈਆਂ ਨੇ ਗਰੀਬਾਂ ਦੇ ਸੰਬੰਧ ਦੇ ਵਿੱਚ, ਇਹਨਾਂ ਨੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਰੋਕਿਆ ਗਿਆ। ਰੋਕਣ ਦੇ ਬਾਵਜੂਦ ਜਿੰਨੇ ਵੀ ਗਰੀਬ ਜਨਤਾ ਇੱਥੇ ਖੜੀ ਹੈ।
ਕਿਉਂਕਿ ਤੁਹਾਡਾ ਟਾਈਮ ਨਹੀਂ ਤੇ ਮੈਂ ਇੱਕ ਹੈਗਾ ਇਹਦਾ ਆਪਣਾ ਸ਼ਤਰਾਂ ਅੱਜ ਦੀ ਅੱਜ ਦੀ ਸਰ, ਸਵੇਰ ਦੀ ਹੈ ਇਹ, ਜਿਹੜੀਆਂ ਬਾਅਦ ਚ ਦਿਖਾਈਆਂ ਤੁਹਾਨੂੰ। ਇਹ ਅੱਜ ਹੀ ਅੱਜ ਦੀ ਹੈ, ਇਹ ਹੈਗੀ ਹੈ ਸ਼ਤਰਾਣੇ ਹਲਕੇ ਦੀ।
ਨਾ ਨਾ, ਪਟਿਆਲਾ ਪਟਿਆਲਾ।
ਨਾ ਪਟਿਆਲਾ, ਠੀਕ ਹੈ, ਔਰ ਦੂਸਰੀ ਸ਼ਾਇਦ ਅਮਰਗੜ੍ਹ ਦੀ ਹੈ। ਸੋ ਕੋਈ ਕਾਫੀ ਆਈਆਂ ਸੀ ਵਿੱਚੋਂ ਦੀ, ਮੈਂ ਤੁਹਾਡੇ ਟਾਈਮ ਬਹੁਤਾ ਨਾ ਲੈਂਦੇ ਹੋਏ ਇਸ ਤਰ੍ਹਾਂ ਦੇ ਲਗਭਗ ਮੇਰੇ ਕੋਲ ਵੀਹ ਪੱਚੀ ਜਿਹੜੀ ਹੈਗੀਆਂ ਨੇ, ਉਹ ਸਾਡੇ ਕਾਰਜਕਰਤਾਵਾਂ ਨੇ ਉੱਥੇ ਰਿਕਾਰਡ ਕਰਕੇ ਭੇਜੀਆਂ ਨੇ। ਮੈਂ ਸਿਰਫ ਆਪ ਜੀ ਦਾ ਟਾਈਮ ਬਚਾਉਣ ਵਾਸਤੇ ਸਿਰਫ ਦੋ ਦੀ ਝਲਕ ਦਿਖਾਈ ਹੈ, ਕਹੋਗੇ ਤਾਂ ਤੁਹਾਨੂੰ ਸਾਰੀਆਂ ਅਸੀਂ ਦਿਖਾ ਦਿਆਂਗੇ। ਹੁਣ ਮੈਨੂੰ ਇੱਕ ਚੀਜ਼ ਦੱਸੋ, ਇਹ 'ਚ ਕਿਹੜੀ ਪਰਮਿਸ਼ਨ ਦੀ ਜ਼ਰੂਰਤ ਹੈ? ਕਹਿੰਦੇ ਜੀ ਖਤਰਾ ਹੈ। ਹੁਣ ਜੇ ਪੰਜਾਬ ਸਰਕਾਰ ਇਹ ਕਹੇ ਕਿ ਲੋਕਾਂ ਨੂੰ ਫ੍ਰੀ ਸੇਵਾ ਦੇਣ 'ਚ ਵੀ ਖਤਰਾ ਹੈ, ਇਹਦਾ ਪ੍ਰਸ਼ਨ ਚਿੰਨ੍ਹ ਕਿਹਦੇ ਖੜਾ ਹੁੰਦਾ? ਸਰਕਾਰ ਹੀ ਦੱਸੇ ਨਾ ਕਿ ਜੇ ਕੋਈ ਸੇਵਾ ਦਾ ਕੰਮ ਕਰਦਾ ਹੈ ਔਰ ਉਹਦੇ 'ਚ ਵੀ ਖਤਰਾ ਹੈ, ਤੇ ਫਿਰ ਤੇ ਸਰਕਾਰ ਦੀ ਨਾਕਾਮੀ ਹੋਈ। ਅਖੇ ਜੀ ਸਾਡੇ ਕੋਲ ਸ਼ਿਕਾਇਤ ਆਈ, ਤੁਸੀਂ ਪੈਸੇ ਲੈ ਕੇ ਕਰ ਦਿਓ। ਆ ਤੁਹਾਡੇ ਸਾਹਮਣੇ ਪਬਲਿਕ ਬੋਲ ਪਈ ਹੈ ਔਰ ਮੈਂ ਚੈਲੰਜ ਕਰਦਾ, ਇੱਕ ਰੁਪਈਏ ਦਾ ਵੀ ਕੋਈ ਕਹਿ ਦੇਵੇ ਕਿ ਉਹ ਕੀਤਾ ਹੈਗਾ, ਕਿਸੇ ਨੇ ਸਾਡੇ ਉੱਥੇ ਚਾਰਜ ਕੀਤਾ ਹੋਵੇ ਇੱਕ ਰੁਪਈਆ ਵੀ, I challenge them to prove this allegation. ਅਸੀਂ ਨਿਸ਼ੁਲਕ ਟੋਟਲ ਫ੍ਰੀ ਇਹ ਸੇਵਾਵਾਂ ਪ੍ਰੋਵਾਈਡ ਕਰ ਰਹੇ ਹਾਂ ਆਪਣੀ ਪਾਰਟੀ ਵੱਲੋਂ। ਤੇ ਕਿਆ ਇਸ ਤਰੀਕੇ ਨਾਲ ਪੰਜਾਬ ਚੱਲੇਗਾ ਔਰ ਪੰਜਾਬੀ ਚੱਲਣਗੇ? ਕਿਆ ਇਸ ਤਰੀਕੇ ਨਾਲ ਪੰਜਾਬ ਔਰ ਪੰਜਾਬੀਆਂ ਦਾ ਘਾਣ ਹੋਏਗਾ? ਕਿਆ ਇਸ ਤਰੀਕੇ ਨਾਲ ਪੰਜਾਬ ਔਰ ਪੰਜਾਬੀਆਂ ਨੂੰ ਦਿੱਲੀ ਦੇ ਕੋਲ ਗਿਰਵੀ ਰੱਖਿਆ ਜਾਏਗਾ? ਅਜੇ ਬਹੁਤ ਵੱਡਾ ਪ੍ਰਸ਼ਨ ਜਿਹੜਾ ਹੈਗਾ ਵਾ ਸਰਕਾਰ ਦੇ ਸਾਹਮਣੇ ਖੜਾ ਹੋਇਆ ਔਰ ਉਹਦੀ ਕਾਰਗੁਜ਼ਾਰੀ ਸਾਫ਼ ਦਿਖਦੀ ਪਈ ਹੈ। ਆਪ ਤੁਸੀਂ ਤਿੰਨ ਸਾਲ ਚ ਕੀਤਾ ਕੁਝ ਨਹੀਂ। ਉਹਦਾ ਤਾਜ਼ਾ ਉਦਾਹਰਨ ਤੁਸੀਂ ਦੇਖ ਲਿਆ ਕਿ ਕਿਵੇਂ ਪੰਜਾਬ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਪੈਸਾ ਵਾਪਸ ਗਿਆ, ਟੈਂਡਰ ਤੱਕ ਨਹੀਂ ਕਰ ਪਾਏ। ਕੰਮ ਤੇ ਕੀ ਕਰਨਾ, ਕੇਂਦਰ ਸਰਕਾਰ ਦਾ ਪੈਸਾ, ਔਰ ਤੁਸੀਂ ਉਸ ਨੂੰ ਐਗਜ਼ੀਕਿਊਟ ਨਹੀਂ ਕਰ ਪਾ ਰਹੇ, ਕੰਮ ਨਹੀਂ ਕਰ ਪਾ ਰਹੇ ਔਰ ਬਲੇਮ ਕਰਦੇ ਹੋ ਸੈਂਟਰ ਨੂੰ। ਇਹ ਸਕੀਮਾਂ ਦਾ ਲਾਭ ਦੇਣਾ, ਲੋਕਾਂ ਤੱਕ ਪਹੁੰਚਾਉਣਾ ਜਿਹੜਾ ਹੈਗਾ ਵਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਫੈਡਰਲ ਸਟਰਕਚਰ ਦੇ ਵਿੱਚ। ਜਦੋਂ ਇਹ ਲੋਕ ਵਿਫਲ ਹੋ ਗਏ ਆਪਣੇ ਨਿਕੰਮੇ ਐਡਮਿਨਿਸਟ੍ਰੇਟਿਵ ਸਿਸਟਮ ਕਰਕੇ, ਸਰਕਾਰ ਚਲਾਉਣ ਦਾ ਐਕਸਪੀਰੀਅੰਸ ਨਾ ਹੋਣ ਕਰਕੇ, ਇਸ ਇਨਕੰਪੀਟੈਂਟ ਸਰਕਾਰ ਦੇ ਹੋਣ ਕਰਕੇ, ਅਲਟੀਮੇਟਲੀ ਲੋਕਾਂ ਤੱਕ ਇਹ ਸੁਵਿਧਾ ਪਹੁੰਚਾਉਣ ਦਾ ਜ਼ਿੰਮਾ ਸਾਨੂੰ ਆਪਣੇ ਸਿਰ ਤੇ ਲੈਣਾ ਪਿਆ। ਜੇ ਸਰਕਾਰ ਉਹਨਾਂ ਨੂੰ ਪਹੁੰਚਾਉਂਦੀ ਤੇ ਸਾਨੂੰ ਕੀ ਲੋੜ ਪਈ ਸੀ ਜਾਣ ਦੀ ਉਹਨਾਂ ਨੂੰ? ਔਰ ਜੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਤੱਕ ਜੇ ਇੱਕ ਲੱਖ ਛਪੰਜਾ ਹਜ਼ਾਰ ਲੋਕਾਂ ਨੂੰ ਅਸੀਂ ਇਹਦਾ ਲਾਭ ਪਹੁੰਚਾ ਸਕੇ ਹਾਂ, ਔਰ ਬਹੁਤ ਸਾਰੇ ਸਾਡੇ ਜਿਹੜੇ ਕਿਸਾਨ ਭਰਾ ਨੇ ਪੀਐਮ ਕਿਸਾਨ ਸੰਮਾਨ ਨਿਧੀ, ਉਹਨਾਂ ਦਾ ਤੁਸੀਂ ਜਾਣਦੇ ਹੋ ਸ਼ੁਰੂਆਤ ਦੇ ਵਿੱਚ ਪੰਜਾਬ ਦੇ ਤੇਈ ਲੱਖ ਬੈਨੀਫੀਸ਼ੀਅਰੀ ਸਨ, ਅੱਜ ਅੱਠ ਲੱਖ ਰਹਿ ਗਏ। ਕਿਉਂ ਰਹਿ ਗਏ? ਕਿਉਂਕਿ ਉਹਨਾਂ ਦਾ ਕੇ ਵਾਈ ਸੀ ਨਹੀਂ। ਅਸੀਂ ਉਹ ਵੀ ਉਹਨਾਂ ਨੂੰ ਉੱਥੇ ਦੱਸਦੇ ਹਾਂ ਕਿ ਵੀ ਤੁਹਾਡਾ ਕੇ ਵਾਈ ਸੀ ਕਿਉਂ ਨਹੀਂ ਹੋਇਆ, ਜਾ ਕੇ ਆਪਣਾ ਇਹ ਕੰਮ ਕਰ ਲਓ ਤੇ ਤੁਹਾਡਾ ਪੈਸੇ ਆਣੇ ਸ਼ੁਰੂ ਹੋ ਜਾਣਗੇ ਤੁਹਾਡੇ ਖਾਤੇ 'ਚ। ਕਿਆ ਇਹ ਬੀਜੇਪੀ ਗੁਨਾਹ ਕਰ ਰਹੀ ਹੈ?
ਕਿਆ ਲੋਕਾਂ ਨੂੰ ਆਯੁਸ਼ਮਾਨ ਕਾਰਡ ਦਾ ਲਾਭ ਮਿਲੇ ਸੱਤਰ ਸਾਲ ਤੋਂ ਉੱਪਰ ਔਰ ਸੱਤਰ ਸਾਲ ਤੋਂ ਘੱਟ ਨੂੰ, ਇਹ ਕਿਆ ਬੀਜੇਪੀ ਗੁਨਾਹ ਕਰ ਰਹੀ ਹੈ? ਕਿਆ ਭੈਣਾਂ ਨੂੰ ਸਿਲਾਈ ਮਸ਼ੀਨਾਂ ਮਿਲਣ ਔਰ ਸਿਲਾਈ ਦੇ ਨਾਲ ਆਪਣਾ ਰੋਜ਼ਗਾਰ ਕਰ ਸਕਣ, ਇਹ ਬੀਜੇਪੀ ਗੁਨਾਹ ਕਰ ਰਹੀ ਹੈ? ਕਿਆ ਤੁਹਾਡਾ ਬਿਜਲੀ ਦੇ ਬਿੱਲ ਨਾ ਆਉਣ, ਸੂਰਯ ਘਰ ਯੋਜਨਾ ਦੇ ਤਹਿਤ ਤੁਹਾਨੂੰ ਇਹਦੀ ਫੈਸਿਲਿਟੀ ਦਿੱਤੀ ਜਾ ਰਹੀ, ਕਿਆ ਬੀਜੇਪੀ ਗੁਨਾਹ ਕਰ ਰਹੀ ਹੈ? ਕਿਆ ਤੁਹਾਨੂੰ ਲੋਕਾਂ ਨੂੰ ਜਿਹਨਾਂ ਨੂੰ ਪੈਨਸ਼ਨ ਨਹੀਂ ਮਿਲੀ ਕੇਂਦਰ ਸਰਕਾਰ ਦੀ ਯੋਜਨਾ ਦਾ, ਉਹਦਾ ਪੈਨਸ਼ਨ ਦਵਾਉਣ ਦਾ ਬੀਜੇਪੀ ਗੁਨਾਹ ਕਰ ਰਹੀ ਹੈ? ਕਿਆ ਈ ਸ਼ਰਮ ਕਾਰਡ ਦਵਾ ਕੇ ਤੁਹਾਨੂੰ ਅਨੇਕ ਤਰ੍ਹਾਂ ਦੀ ਆਰਥਿਕ ਸਹਾਇਤਾ ਮਿਲੇ, ਕਿਆ ਇਹ ਕਰਨਾ ਬੀਜੇਪੀ ਨੇ ਗੁਨਾਹ ਕੀਤਾ ਹੈ? ਇਹ ਵੱਡੇ ਸਾਰੇ ਪ੍ਰਸ਼ਨ ਜਿਹੜੇ ਗਏ ਅੱਜ ਪੰਜਾਬ ਦੀ ਸਰਕਾਰ ਤੇ ਆ ਰਹੇ ਨੇ ਔਰ ਤੁਹਾਡੇ ਮਾਧਿਅਮ ਦੇ ਨਾਲ ਦਿੱਲੀ ਦੇ ਅੱਗੇ ਗੋੜ ਗੋਡੇ ਟੇਕ ਚੁੱਕੇ ਮੁੱਖ ਮੰਤਰੀ, ਮੰਤਰੀ, ਸੰਤਰੀ ਔਰ ਦਿੱਲੀ ਦੇ ਲੁਟੇਰਿਆਂ, ਭਗੌੜਿਆਂ ਦੇ ਦੁਆਰਾ ਚਲਾਈ ਜਾ ਰਹੀ ਹੈ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਚੇਤਾਵਨੀ ਦਿੰਦੀ ਹੈ ਕਿ ਇਹੋ ਜਿਹੀਆਂ ਉੱਚੀਆਂ ਹਰਕਤਾਂ ਤੋਂ ਬਾਜ਼ ਆਓ। ਇਹ ਲੋਕਾਂ ਦਾ ਆਕਰੋਸ਼ ਜੋ ਤੁਸੀਂ ਦੇਖਿਆ, ਇਹ ਤੁਹਾਨੂੰ ਤੁਹਾਡੇ ਕੋਲ ਸਹਿ ਨਹੀਂ ਹੋਣਾ। ਤੁਸੀਂ ਇੱਕ ਪੰਜਾਬੀਆਂ ਨੂੰ ਸੁਵਿਧਾ ਮਿਲ ਰਹੀ ਹੈ, ਲਾਭ ਮਿਲ ਰਿਹਾ, ਤੁਸੀਂ ਉਹਨੂੰ ਵੀ ਰੋਕਣ ਵਾਸਤੇ ਆ ਗਏ। ਤੁਸੀਂ ਦੇਣਾ ਤੇ ਕੀ ਉਹਨਾਂ ਨੂੰ? ਸੋ ਇਸ ਕਰਕੇ ਆਪ ਸਭ ਨੂੰ ਤਕਲੀਫ ਦਿੱਤੀ ਹੈ ਔਰ ਮੈਂ ਇੱਕ ਚੀਜ਼ ਚਾਹਾਂਗਾ, ਤੁਸੀਂ ਵੀ ਸਾਰੇ ਪੰਜਾਬੀ ਹੋ, ਮੈਂ ਤੁਹਾਨੂੰ ਪ੍ਰਸ਼ਨ ਪੁੱਛਦਾ, ਕਿਆ ਜਨਤਾ ਨੂੰ ਮਿਲਦਾ ਲਾਭ ਨਹੀਂ ਮਿਲਣਾ ਚਾਹੀਦਾ? ਕਿਆ ਜਨਤਾ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਉਹਨਾਂ ਤੱਕ ਨਹੀਂ ਪਹੁੰਚਣੀਆਂ ਚਾਹੀਦੀਆਂ? ਮੈਨੂੰ ਇਹਦੇ ਵਾਸਤੇ ਤੁਹਾਡਾ ਵੀ ਸਹਿਯੋਗ ਚਾਹੀਦਾ। ਜੇ ਤੁਸੀਂ ਪੰਜਾਬੀ ਹੋ, ਤੁਹਾਡੇ 'ਚ ਪੰਜਾਬੀ ਖੂਨ ਹੈ, ਤੇ ਇਹੋ ਜਿਹੀ ਨਿਕੰਮੀ ਔਰ ਨਿਠੱਲੀ ਸਰਕਾਰ ਨੂੰ ਕਟਘਰੇ 'ਚ ਖੜਾ ਕਰਨ ਵਾਸਤੇ ਤੁਹਾਡਾ ਵੀ ਯੋਗਦਾਨ ਚਾਹੀਦਾ ਸਾਨੂੰ। ਇੱਕ ਲਿਮਿਟ ਹੁੰਦੀ ਹੈ ਯਾਰ ਗਿਰਨ ਦੀ, ਮਤਲਬ ਇਹ ਤੇ ਸਾਰੀਆਂ ਹੱਦਾਂ ਪਾਰ ਕਰ ਗਏ ਗਿਰਨ ਵੇਲੇ ਯਾਰ। ਲੋਕਾਂ ਨੂੰ ਲਾਭ ਲੈਣ ਤੋਂ ਤੁਸੀਂ ਰੋਕੋਗੇ? ਸੋ ਮੇਰੀ ਇੰਨੀ ਬੇਨਤੀ ਹੈ ਕਿ ਸਰਕਾਰ ਨੂੰ ਵੀ ਕਿ ਸਾਡੇ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਅੜਚਨ ਨਾ ਪਾਉਣ। ਜੇ ਉਹਨਾਂ ਨੂੰ ਇਹ ਤਕਲੀਫ ਹੈ ਕਿ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਪਹੁੰਚ ਰਹੀ ਹੈ ਔਰ ਪਿੰਡ ਵਾਲੇ ਉਹਨਾਂ ਦਾ ਸਵਾਗਤ ਕਰ ਰਹੇ ਨੇ ਔਰ ਹਰ ਪਿੰਡ ਦੇ ਵਿੱਚ ਖਾਣਾ ਵੀ ਪਿੰਡ ਵਾਲੇ ਖਵਾਉਂਦੇ ਨੇ, ਨਾਸ਼ਤਾ ਵੀ ਪਿੰਡ ਵਾਲੇ ਕਰਾਉਂਦੇ ਨੇ, ਚਾਹ ਵੀ ਪਿੰਡ ਵਾਲੇ ਪਿਆਉਂਦੇ ਨੇ, ਔਰ ਜੋ ਮਾਨ ਔਰ ਸਤਿਕਾਰ ਇਹਨਾਂ ਵੋਲੰਟੀਅਰਸ ਦਾ ਪਿੰਡ ਵਾਲੇ ਲੋਕ ਕਰ ਰਹੇ ਨੇ, ਉਹ ਤੋਂ ਇਹਨਾਂ ਨੂੰ ਢਿੱਡ ਪੀੜ ਹੁੰਦੀ ਹੈ। ਤੇ ਜੇ ਇੰਨੀ ਤਕਲੀਫ ਹੈ ਤੇ ਮੇਰਾ ਖੁੱਲ੍ਹਾ ਸੱਦਾ ਇਹਨਾਂ ਨੂੰ, ਇਹਨਾਂ ਦੇ ਸਰਪੰਚਾਂ ਨੂੰ, ਇਹਨਾਂ ਦੇ ਐਮਐਲਏਆਂ ਨੂੰ, ਆ ਜਾਓ ਸਾਡੇ ਨਾਲ ਬਹਿ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇਹਦੇ ਕੋਈ ਬੀਜੇਪੀ ਬੀਜੇਪੀ ਨਹੀਂ ਖੇਲ ਰਹੇ। ਜੇ ਤੁਹਾਨੂੰ ਐਸੀ ਤਕਲੀਫ ਹੈ ਕਿ ਵੀ ਬੀਜੇਪੀ ਦੇ ਉੱਥੇ ਜਾ ਕੇ ਨੰਬਰ ਬਣਦੇ ਪਏ ਨੇ, ਤੇ ਸਵੇਰ ਤੋਂ ਤੁਸੀਂ ਵੀ ਆ ਕੇ ਸਾਡੇ ਕੈਂਪਾਂ 'ਚ ਬਹਿ ਕੇ ਲੋਕਾਂ ਦਾ ਸਹਿਯੋਗ ਕਰੋ ਔਰ ਲੋਕਾਂ ਨੂੰ ਲਾਭ ਪਹੁੰਚਾਉਣ ਦਿਓ। ਤੁਸੀਂ ਕਹੋਗੇ ਅਸੀਂ ਭਗਵੰਤ ਮਾਨ ਦੀ ਫੋਟੋ ਲਾ ਦਿੰਦੇ ਉੱਥੇ, ਅੱਗੇ ਚੌਂਕਾਂ 'ਚ ਲਟਕਦੀ ਪਈ ਹੈ, ਇੱਕ ਉੱਥੋਂ ਲਟਕਾ ਦਿਆਂਗੇ। ਹਰ ਥਾਂ ਤੇ ਚੌਂਕ 'ਚ ਲਟਕਦੀ ਹੈਗੀ, ਇੱਕ ਅਸੀਂ ਇੱਥੇ ਵੀ ਲਟਕਾ ਦਿਆਂਗੇ, ਸਾਨੂੰ ਕੋਈ ਪਰੇਸ਼ਾਨੀ ਨਹੀਂ। ਲੇਕਿਨ ਜਨਤਾ ਦੇ ਨਾਲ ਇਹੋ ਜਿਹੀ ਗੱਦਾਰੀ ਨਾ ਕਰੋ, ਪੰਜਾਬੀਆਂ ਨਾਲ ਇਹੋ ਜਿਹੀ ਗੱਦਾਰੀ ਨਾ ਕਰੋ, ਔਰ ਖਾਸ ਕਰਕੇ ਗਰੀਬ ਵਰਗ, ਕਿਉਂਕਿ ਆਪ ਚੰਗੀ ਤਰ੍ਹਾਂ ਜਾਣਦੇ ਹਾਂ ਸਕੀਮਾਂ ਦਾ ਲਾਭ ਗਰੀਬ ਵਰਗਾਂ ਵਾਸਤੇ ਹੈ। ਕਿਆ ਤੁਸੀਂ ਗਰੀਬ ਵਿਰੋਧੀ ਹੋ ਗਏ? ਲੈਂਡ ਪੂਲਿੰਗ ਕਰਕੇ ਤੁਸੀਂ ਉਦਾਂ ਹੀ ਕਿਸਾਨਾਂ ਨੂੰ ਮਾਰਨ ਲੱਗੇ ਸੀਗੇ, ਗਰੀਬਾਂ ਨੂੰ ਤਬਾਹ ਕਰਨ ਲੱਗੇ ਸੀ ਪਿੰਡਾਂ ਵਾਲਿਆਂ ਨੂੰ, ਔਰ ਹੁਣ ਤੁਸੀਂ ਕੇਂਦਰ ਸਰਕਾਰ ਦੀਆਂ ਯੋਜਨਾ ਦਾ ਲਾਭ ਵੀ ਨਹੀਂ ਲੈਣ ਦਿਓਗੇ। ਸੋ ਮੇਰਾ ਖੁੱਲ੍ਹਾ ਸੱਦਾ ਆਮ ਆਦਮੀ ਪਾਰਟੀ ਦੇ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਉੱਥੇ ਨਾਲ ਬਿਠਾ ਦੇਵੇ, ਚਾਹੇ ਆਪਣੇ ਵਲੰਟੀਅਰਸ ਨੂੰ ਨਾਲ ਬਿਠਾ ਦੇਵੇ, ਚਾਹੇ ਆਪਣੇ ਐਮਐਲਏ ਨੂੰ ਬਿਠਾ ਦੇਵੇ, ਚਾਹੇ ਆਪਣੇ ਸਰਪੰਚਾਂ ਨੂੰ ਬਿਠਾ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਸਿਰਫ ਇੱਕੋ ਇੱਕ ਲਕਸ਼ ਹੈ ਕਿ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਪੰਜਾਬ ਦੇ ਹਰ ਗਰੀਬ ਨੂੰ, ਹਰ ਲੋੜਵੰਦ ਨੂੰ ਮਿਲਣਾ ਚਾਹੀਦਾ ਔਰ ਉਹ ਅਸੀਂ ਪਹੁੰਚਾ ਕੇ ਰਵਾਂਗੇ। ਸੋ ਇੰਨੀ ਬੇਨਤੀ ਆਪ ਜੀ ਕਰਨੀ ਸੀ। ਹੁਣ ਆਪ ਜੀ ਦਾ ਕੋਈ ਪ੍ਰਸ਼ਨ ਹੋਵੇ ਤਾਂ ਮੈਂ ਦੱਸਾਂ।
ਸਰੀਨ ਸਾਹਿਬ, ਐਸੇ ਹਾਲਾਤ, ਕਿਉਂਕਿ ਜਿਹੜੀ ਮੌਜੂਦਾ ਪੋਲਿਟਿਕਸ ਹੋ ਗਈ ਆ, ਤਾਂ ਕੀ ਇਹ ਸਮਝ ਲਿਆ ਜਾਵੇ ਕਿ ਦੀ ਆਪਸੀ ਵੋਟ ਦੀ ਰਾਜਨੀਤੀ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਕਿ ਇਹਦਾ ਕਾਰਡ ਉਹ ਨਾ ਬਣਾਵੇ, ਇਹਦਾ ਉਹ ਨਾ ਬਣਾਵੇ?
ਦੇਖੋ, ਗੱਲ ਇਹ ਹੈ, ਇਹ ਪ੍ਰਾਇਮਰੀ ਡਿਊਟੀ ਤੇ ਰਾਜ ਸਰਕਾਰ ਦੀ ਹੁੰਦੀ ਫੈਡਰਲ ਸਟਰਕਚਰ ਦੇ ਵਿੱਚ, ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਜਿੰਨੀ ਵੀ ਕੇਂਦਰ ਦੀਆਂ ਯੋਜਨਾਵਾਂ ਹੁੰਦੀਆਂ ਨੇ ਉਹ ਸਟੇਟ ਗਵਰਨਮੈਂਟ ਦੇ ਥਰੂ ਇੰਪਲੀਮੈਂਟ ਹੁੰਦੀਆਂ ਨੇ। ਹੁਣ ਜੇ ਕੋਈ ਸਟੇਟ ਗਵਰਨਮੈਂਟ ਇੰਪਲੀਮੈਂਟ ਨਾ ਕਰੇ, ਲੋਕਾਂ ਤੱਕ ਉਹਦਾ ਲਾਭ ਨਾ ਪਹੁੰਚਾਏ, ਤੇ ਕਿਆ ਵੋਲੰਟਰੀਲੀ ਸਾਨੂੰ ਹੱਕ ਨਹੀਂਗਾ? ਅਸੀਂ ਫ੍ਰੀ ਸਰਵਿਸ ਦੇ ਰਹੇ ਹਾਂ, ਆਪਣੇ ਖਰਚੇ ਤੇ ਲੋਕਾਂ ਨੂੰ ਸੇਵਾ ਦੇ ਰਹੇ ਹਾਂ, ਤੇ ਤੁਹਾਨੂੰ ਢਿੱਡ ਪੀੜ ਕਾਹਦੀ ਹੈ?
ਸਰੀਨ ਸਾਹਿਬ,
ਜੇ ਤੁਹਾਡੀ ਪੋਲਿਟਿਕਸ ਦੀ ਤੁਹਾਨੂੰ ਸਮੱਸਿਆ ਹੈਗੀ ਹੈ ਤੇ ਮੈਂ ਤਾਂ ਖੁੱਲ੍ਹਾ ਸੱਦਾ ਦਿੰਦਾ ਪਿਆ, ਆਪਣੇ ਆਪਣੇ ਸਰਪੰਚ ਨੂੰ ਭੇਜ ਦਿਓ, ਆਪਣੇ ਐਮਐਲਏ ਨੂੰ ਭੇਜ ਦਿਓ, ਅਸੀਂ ਰੋਜ਼ ਨਾਲ ਬਿਠਾ ਲਾਂਗੇ ਯਾਰ।
ਸਰੀਨ ਸਾਹਿਬ, ਇਹਦੇ ਤੇ ਇਹਦੇ ਤੇ ਇਹਦੇ ਤੇ ਸਰਕਾਰ ਕਹਿੰਦੀ ਕਹਿੰਦੀ ਕਿ ਅਸੀਂ ਸਕੀਮਾਂ ਜਿਹੜੀਆਂ ਨੇ ਸਰਕਾਰ ਤੁਹਾਡੇ ਦੁਆਰ ਵੀ ਚਲਾਈਆਂ, ਦਸ ਛਿਹੱਤਰ ਵਰਗੀ ਸਕੀਮ ਵੀ ਚਲਾਈ ਹੈ, ਤੁਸੀਂ ਉਹਦੇ ਵਿੱਚ ਵੀ ਫੋਨ ਕਰਕੇ ਇਹੋ ਜਿਹੀਆਂ ਸਕੀਮਾਂ ਦਾ ਲਾਭ ਲੈ ਸਕਦੇ ਹੋ। ਇਹ ਤਾਂ ਸਰਕਾਰ ਸਿੱਧੇ ਤੌਰ ਤੇ ਕਹਿੰਦੀ ਹੈ। ਔਰ ਜਿਹੜੀ ਤੁਸੀਂ ਆਯੁਸ਼ਮਾਨ ਸਕੀਮ ਦੀ ਗੱਲ ਕੀਤੀ ਹੈ, ਇਹਨੂੰ ਲੈ ਕੇ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ, ਖਾਸ ਕਰਕੇ ਹਸਪਤਾਲਾਂ ਜਾ ਕੇ ਲੋਕਾਂ ਦੇ ਇਲਾਜ ਨਹੀਂ ਹੁੰਦੇ ਰਹੇ। ਦੂਜੀ ਗੱਲ, ਸੀਐਮ ਇਸ ਤੇ ਕਹਿ ਰਹੇ ਨੇ ਕਿ ਅਸੀਂ ਇੱਕ ਨਵੀਂ ਸਕੀਮ ਕੱਢ ਰਹੇ ਹਾਂ ਜਿਸ ਦੇ ਉੱਤੇ ਹਰ ਪੰਜਾਬੀ ਪਰਿਵਾਰ ਨੂੰ ਦਸ ਲੱਖ ਤੱਕ ਦਾ ਕਵਰ ਮਿਲੇਗਾ, ਫਿਰ ਉਹ ਕੀ ਹੈ?
ਮੈਨੂੰ ਇੱਕ ਚੀਜ਼ ਦੱਸ ਦਿਓ, ਕਿੱਦਣ ਕੀਤੀ ਸੀ ਅਨਾਉਂਸ ਦਸ ਲੱਖ ਦੀ ਸਕੀਮ? ਕਿੱਦਣ ਕੀਤੀ ਸੀ?
ਉਹਨਾਂ ਨੇ ਦੋ ਅਕਤੂਬਰ ਨੂੰ ਦੇਣੀ ਸ਼ੁਰੂ ਕਰਨੀ, ਜੋ ਉਹਨਾਂ ਦਾ ਬਿਆਨ ਹੈਗਾ।
ਇੱਕ ਮੈਂ ਹੀ ਕਹਿ ਰਿਹਾ ਨਾ,
ਹੂੰ
ਉਹ ਜੇ ਤੁਸੀਂ ਦੇਣੀ ਹੋਵੇ, ਜਿਹੜੀ ਆਲਰੇਡੀ ਆਯੁਸ਼ਮਾਨ ਸਕੀਮ ਦਾ ਆਪਾਂ ਸਾਰਿਆਂ ਨੇ ਹਾਲ ਦੇਖਿਆ, ਇਹਨਾਂ ਨੇ ਕੀ ਕੀਤਾ। ਤੁਹਾਨੂੰ ਮਿਲਦਾ ਕਿਸੇ ਹਸਪੀਟਲ 'ਚ ਇਲਾਜ ਕਰਨ ਨੂੰ? ਸੋ ਪ੍ਰੋਬਲਮ ਤੇ ਪੰਜਾਬ ਸਰਕਾਰ ਦੀ ਹੈ, ਆਪਣਾ ਆਪਣਾ ਜਦ ਤੁਸੀਂ federal structure implementation state government ਨੇ ਕਰਨੀ ਹੈ।
ਆਪਣਾ ਸ਼ੇਅਰ ਨਹੀਂ ਦੇ ਰਹੇ।
ਹੁਣ ਆ ਜਿਹੜੀਆਂ ਸਕੀਮਾਂ ਮੈਂ ਬਾਕੀ ਗਿਣਾਈਆਂ ਨੇ, ਇਹ ਡਾਇਰੈਕਟ ਬੈਨੀਫਿਟ ਉਹਨਾਂ ਨੂੰ ਮਿਲ ਰਿਹਾ, ਠੀਕ ਹੈ ਨਾ? ਤੇ ਹੁਣ ਇਹਦੇ 'ਚ ਵੀ ਤੁਹਾਨੂੰ ਤਕਲੀਫ ਹੈ, ਇਹ ਤੇ ਤੁਹਾਡੀ ਚੁਆਨੀ ਵੀ ਨਹੀਂ ਲੱਗਣੀ। ਬਾਕੀ ਜਿੱਤੇ ਕਹਿ ਸਕਦੇ ਜੀ ਕੋਈ ਕੰਟਰੀਬਿਊਸ਼ਨ ਹੋਊਗੀ ਜੀ ਸਟੇਟ ਦੀ, ਜੀ ਸਟੇਟ ਕੋਲ ਪੈਸਾ ਹੈ ਨਹੀਂ, ਤਾਂ ਆਪਾਂ ਨੂੰ ਪਤਾ ਹੈਗਾ ਪੈਸਾ ਸਾਰਾ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾ ਰਹੇ ਨੇ ਤੇ ਸਰਕਾਰ ਕੋਲ ਤੇ ਪੈਸਾ ਹੈ ਨਹੀਂ, ਇਹ ਆਪਣਾ ਸ਼ੇਅਰ ਨਹੀਂ ਪਾਉਂਦੇ। ਇਹੀ ਇਸੇ ਕਾਰਨ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਔਰ ਜਿਹੜੇ ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਪੈਸੇ ਲੈਪਸ ਹੋ ਕੇ ਵਾਪਸ ਜਾ ਰਹੇ ਨੇ। ਲੇਕਿਨ ਇਹਨਾਂ 'ਤੇ ਅਸੀਂ ਚੁਆਨੀ ਵੀ ਨਹੀਂ ਲੈ ਰਹੇ ਉਹਨਾਂ ਕੋਲੋਂ। ਇਸ direct hundred percent centre funded schemes ਹੈਗੀਆਂ ਬਾਕੀ ਸਾਰੀਆਂ, ਉਹਦੀ ਤੁਹਾਨੂੰ ਕੀ ਤਕਲੀਫ ਹੈ ਕਿ ਵੀ ਜੇ ਜ਼ਿਆਦਾ ਲਾਭਾਰਥੀ ਹੋ ਜਾਣਗੇ ਪਤਾ ਨਹੀਂ ਸਾਡਾ ਸ਼ੇਅਰ ਜ਼ਿਆਦਾ ਵੱਧ ਜਾਊਗਾ? ਐਸਾ ਤਾਂ ਕੁਝ ਨਹੀਂ ਹੈ ਇਹਦੇ 'ਚ। ਸਰ ਇਸ ਕਰਕੇ ਇੱਕ ਰਾਜਨੀਤੀ ਦਾ ਕਿਸੇ ਵੀ ਲੈਵਲ ਤੋਂ ਉੱਪਰ ਉੱਠਣਾ ਚਾਹੀਦਾ। ਕਮ ਸੇ ਕਮ ਜਿੱਥੇ ਲੋਕਾਂ ਦਾ, ਗਰੀਬਾਂ ਦੇ ਭਲੇ ਦੀ ਗੱਲ ਹੋਵੇ, ਉੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਔਰ ਮੈਂ ਖੁੱਲੇ ਮਨ ਨਾਲ ਕਹਿਣਾ ਪਿਆ, ਭੇਜ ਦਿਓ ਯਾਰ ਆਪਣਾ ਸਰਪੰਚ ਸਾਨੂੰ ਭੇਜ ਦਿਓ, ਭਗਵੰਤ ਮਾਨ ਜੀ ਦੀ ਫੋਟੋ ਕਿਹੜੀ ਕਿਹੜੀ ਸੋਹਣੀ ਜੀ ਫੋਟੋ ਲਾਣੀ, ਅਸੀਂ ਸਵੇਰੇ ਉਹ ਵੀ ਲਾ ਦਾਂਗੇ ਨਾਲ। ਇਹੀ ਹੈ ਨਾ, ਲਾ ਦਾਂਗੇ ਸਵੇਰੇ ਨਾਲ। ਆਪਣੇ ਐਮਐਲਏ ਨੂੰ ਭੇਜਣਾ ਸੀ ਉਹ ਵੀ ਭੇਜ ਦਿਓ, ਅਸੀਂ ਐਮਐਲਏ ਨਾਲ ਬਿਠਾ ਲਾਂਗੇ ਉੱਥੇ। ਲੇਕਿਨ ਲੋਕਾਂ ਦੇ ਹੱਕ ਤੇ ਡਾਕਾ ਨਾ ਮਾਰੋ। ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਮੰਨੇ ਤੁਹਾਡੇ ਪੱਲੇ ਕੁਝ ਨਹੀਂ ਬਚਿਆ ਪੰਜਾਬ ਦੇ ਵਿੱਚ, ਸਾਰਾ ਕੁਝ ਦਿੱਲੀ ਨੇ ਕੰਟਰੋਲ ਕੀਤਾ ਹੋਇਆ। ਮੈਂ ਹੱਥ ਜੋੜ ਕੇ ਭਗਵੰਤ ਮਾਨ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਪੰਜਾਬੀ ਹੋਣ ਦਾ ਆਪਣਾ ਫਰਜ਼ ਨਿਭਾ ਲਓ। ਲੋਕਾਂ ਨੂੰ, ਗਰੀਬਾਂ ਨੂੰ ਜਿਹੜੀਆਂ ਯੋਜਨਾਵਾਂ ਦਾ ਲਾਭ ਮਿਲ ਰਿਹਾ ਉਹਦੇ 'ਚ ਅੜੋੜਾ ਨਾ ਬਣੋ। ਅਸੀਂ ਸਮੁੱਚੇ ਪੰਜਾਬੀਆਂ ਵੱਲੋਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਹੋਗੇ ਤੁਹਾਡੇ ਕੋਠੀ ਆ ਕੇ ਬੀਜੇਪੀ ਦੇ ਸਾਰੇ ਪਦਾਧਿਕਾਰੀ ਤੁਹਾਡੇ ਪੈਰੀ ਪੈ ਜਾਣਗੇ, ਲੇਕਿਨ ਗਰੀਬਾਂ ਦੇ ਹੱਕ ਤੇ ਡਾਕਾ ਨਾ ਮਾਰੋ ਦਿੱਲੀ ਵਾਲੇ ਦੇ ਕਹਿਣ ਤੇ। ਸਿਸੋਦੀਏ ਦੀਆਂ ਲਾਈਨਾਂ ਨੂੰ ਸੱਚ ਨਾ ਕਰੋ ਪੰਜਾਬ ਦੇ ਵਿੱਚ।
ਇਹਨੂੰ ਕੰਟੀਨਿਊ ਕਰੋਗੇ ਜੀ ਹੁਣ ਅੱਗੇ ਪ੍ਰੋਗਰਾਮ ਨੂੰ ਜਾਂ
ਅੱਜ ਜੋ ਹਾਲਾਤ ਤੁਹਾਡੇ ਸਾਹਮਣੇ ਹੈ ਜੀ, ਅੱਜ ਸਾਰੇ ਸਾਰੇ ਕੈਂਪ ਜਿਹੜੇ ਕਿ ਬੰਦ ਕਰਾਤੇ, ਜਿਹੜੇ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਆਲਰੇਡੀ ਆਏ ਹੋਏ ਨੇ ਸਾਨੂੰ ਇਹਨਾਂ ਦੇ ਤੇ ਕੰਮ ਕਰ ਲੈਣ ਦਿਓ।
ਨਹੀਂ, ਕੋਸ਼ਿਸ਼ ਕੀਤੀ ਜਾ ਸਕਦੀ ਹੈ ਪਰਮਿਸ਼ਨ ਦੀ, ਜਿਸ ਤਰੀਕੇ ਕੇ ਐਸਐਚਓ ਨੇ ਕਿਹਾ
ਨਹੀਂ
ਪਰਮਿਸ਼ਨ ਕਿਸ ਗੱਲ ਦੀ ਪਰਮਿਸ਼ਨ?
ਪਰਮਿਸ਼ਨ ਦੇ ਲਓ।
ਮੈਨੂੰ ਤੁਸੀਂ ਪਰਮਿਸ਼ਨ ਕੀ ਲਈਏ?
ਨਹੀਂ, ਜੇ ਅਗਲਾ ਐਸਐਚਓ ਕਹਿ ਰਿਹਾ, ਕਹਿੰਦੇ ਤੁਸੀਂ ਕੈਂਪ ਦੀ ਪਰਮਿਸ਼ਨ ਲੈਣੀ ਡੀਸੀ ਕੋਲੋਂ, ਤੁਸੀਂ ਕੈਂਪ ਦੀ ਪਰਮਿਸ਼ਨ ਨਹੀਂ ਉਹਨਾਂ ਦੀ ਫਾਰਮੈਲਿਟੀ ਵੀ ਮੰਨ ਲਈਏ।
ਮੈਨੂੰ ਇੱਕ ਚੀਜ਼ ਦੱਸੋ ਨਾ, ਮੈਂ ਕਿਹਾ ਸਰ, ਮੈਂ ਇਹ ਕਹਿਣਾ ਹੈਗਾ, ਮੈਨੂੰ ਇੱਕ ਚੀਜ਼ ਦੱਸੋ ਨਾ, ਆਨਲਾਈਨ ਸਰਵਿਸ ਹੈ, ਅਸੀਂ ਜਾਂ ਤੇ ਕੋਈ ਹੋਰ ਕਰ ਰਹੇ ਹੋ ਨਾ ਆਨਲਾਈਨ, ਤੁਸੀਂ ਆਪਣੇ ਮੋਬਾਈਲ ਖੋਲ੍ਹੋ, ਤੁਸੀਂ ਉਹਨੇ ਈ ਸ਼ਰਮ ਦਾ ਖੋਲ੍ਹੋ, ਉਹਦੇ ਤੇ ਈ ਸ਼ਰਮ ਤੇ ਰਜਿਸਟਰ ਕਰੋ, ਜੇ ਤੁਸੀਂ ਐਲੀਜੀਬਿਲਟੀ ਹੋਊਗੀ ਤੁਸੀਂ ਰਜਿਸਟਰ ਹੋ ਜਾਓਗੇ। ਹੁਣ ਪਿੰਡ ਦੇ ਲੋਕਾਂ ਕੋਲ ਉਹ ਸਾਰੀਆਂ ਸਿਸਟਮ ਦਾ ਨਹੀਂ ਹੈ।
ਨਹੀਂ, ਏਦਾਂ ਹੈ, ਕਈ ਵਾਰੀ ਕੋਈ ਵੀ ਜਿਵੇਂ ਰੈਲੀ ਕੱਢਣੀ ਹੋਵੇ।
ਸਾਰੇ ਮੈਂ ਮੈਂ ਤਾਂ ਦੱਸਿਆ ਨਾ, ਸਾਰੇ ਉਨਤਾਲੀ ਉਨਤਾਲੀ ਕੈਂਪ ਬੰਦ ਕਰਾਤੇ ਅੱਜ। ਮੈਂ ਤਾਂ ਕਹਿ ਰਿਹਾ ਨਾ, ਉਹ ਤੁਹਾਨੂੰ ਇੱਕ ਵੀਡੀਓ ਦਿਖਾਈ ਹੈ ਨਾ, ਮੈਂ ਮੈਂ ਇੱਕ ਥਾਂ ਦੀ ਵੀਡੀਓ ਦਿਖਾਈ ਹੈ, ਮੈਂ ਤਾਂ ਕਹਿ ਰਿਹਾ ਮੇਰੇ ਕੋਲ ਉਨਤਾਲੀ ਦੀ ਵੀਡੀਓ ਹੈਗੀਆਂ ਨੇ, ਤੁਹਾਡਾ ਟਾਈਮ ਲੱਗੇਗਾ ਮੈਂ ਸਾਰੀਆਂ ਦਿਖਾ ਦੂੰ ਤੁਹਾਨੂੰ। ਮਤਲਬ ਹਰ ਥਾਂ ਦੇ ਉੱਤੇ ਜਾ ਕੇ ਇਹਨਾਂ ਨੂੰ ਕੈਂਪਾਂ ਨੂੰ ਬੰਦ ਕਰਾਉਣਾ ਇਹ ਕੋਈ ਸ਼ੋਭਾ ਨਹੀਂ ਦਿੰਦਾ। ਆਪਾਂ ਸਾਰੇ ਪੰਜਾਬੀ ਹਾਂ ਯਾਰ, ਪੰਜਾਬੀਆਂ ਦੇ ਲਾਭ ਵਾਸਤੇ ਬੈਠੇ ਹਾਂ। ਸੋ ਆਪਦਾ ਬਹੁਤ ਬਹੁਤ ਧੰਨਵਾਦ।
ਹਜੇ ਹੁਣ ਤੇ ਤੁਹਾਡੇ ਸਾਹਮਣੇ ਹੋਇਆ ਤੇ ਤੁਹਾਡੇ ਨਾਲ ਆ ਗਏ। ਸਭ ਤੋਂ ਪਹਿਲਾਂ ਪਿੱਲਰ ਤੇ ਤੁਹਾਡਾ, ਤੁਹਾਡੀ ਸਹਿਯੋਗ ਚਾਹੀਦਾ ਸਾਨੂੰ।
ਫਿਰ ਅੱਗੇ ਗਵਰਨਰ ਨਾਲ ਮੁਲਾਕਾਤ ਕੀਤੀ ਜਾਏਗੀ ਇਸ ਮਾਮਲੇ ਨੂੰ ਲੈ ਕੇ?
ਦੇਖਦੇ ਹਾਂ ਉਹਦੇ ਬਾਰੇ। Thank you very.